ਜੀ ਚਲੋ ਚਲੋ, ਮਿੰਟ ਮਾਰੋ।
ਬੋਲਾ।
ਉਹਦਾ ਬੁਰਕੀਆਂ ਨਿਕਲ ਨਿਕਲ ਆਪੇ ਡਿੱਗਣ ਲੱਗ ਪਈਆਂ। ਫੋਰਮੈਨ, ਹੈਲੋ ਗਾਇਸ।
ਹੋਰ ਮੈਂ ਬਾਏ।
ਹੈਲੋ, ਸਤਿ ਸ੍ਰੀ ਅਕਾਲ ਭਰਾਵੋ।
ਹੂੰ, ਕੀ ਕਹਿਣਾ ਚਾਹੁੰਦੇ
ਹੁਣ ਕੀ ਕਹਿਣਾ, ਬੈਲਟ ਟੁੱਟ ਗਈ ਏ।
ਹੈ? ਬੈਲਟ ਹੀ ਟੁੱਟਣੀ ਆ।
ਮੜੇ ਕੇ ਤੁਰੇ ਰਾਹ ਜੀ ਫਿਰ।
ਅਜੇ ਰਾਹ ਦੀਆਂ ਤੇ ਸਾਡੀਆਂ ਬੈਲਟਾਂ ਪਹਿਲਾਂ
ਕੀ ਵੀ ਕਹਿੰਦਾ ਬਾਹਰ।
ਖੋਲ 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 ਖੋਲ।
ਕੰਮ ਹੋਣ ਲੱਗ। ਖੋਲ ਖੋਲ ਮਿੱਤਰਾ, ਮਿੰਟ ਮਾਰ।
ਅਠਾਰਾਂ ਉੱਨੀ ਦਾ ਵੀ ਚਾਬੀ ਕਰਨਾ ਲਿਆ।
ਇਹੋ ਹੀ ਮਿੱਠੀ ਦੀ ਉਦੋਂ ਤੁਰੀ ਜਾਂਦੀ ਸੀ, ਟੁੱਟ ਗਈ ਇੱਥੇ ਕਨਵਾਸ ਲੱਗ ਗਈ।
ਕੁੜੀ ਆ ਜਿਹਦਾ ਡਰ ਸੀਗਾ,
ਆ ਫੜੋ।
ਉਹ ਵਧੀਆ ਪਈ ਉਹ।
ਉਹ ਵਧੀਆ ਪਈ ਹੂ।
ਮੈਂ ਕੀ ਆ ਨਾ, ਉਹ ਵੇਖ ਲਈ, ਉਹ ਦੂਸਰਾ ਉਹਦਾ ਲੌਕ ਜਿਹਾ ਲੱਗਾ ਭਲਾ ਕਪਲੀਨ ਦਾ।
ਹੈ।
ਵਾਹ ਨੀ ਕਰਮਾਂ ਵਾਲੀ। ਹਾਂ ਗੱਗੂ, ਉਹ ਕੀ ਕਹਿਣਾ ਚਾਹੁੰਦਾ? ਤੈਨੂੰ ਤੇ ਖੁਰਕ ਪਈ, ਤੈਨੂੰ ਤੇ ਖੁਰਕ ਪਈ ਆ ਤੇ।
ਮਾਮਾ। ਪੂਰੀ ਕੱਪੜੇ ਕੁੱਪੜੇ ਸੱਟ ਰੱਖ ਲਾ ਆਪਣੇ ਦਾ।
ਹਨਾ ਚਾਚਾ ਜੀ, ਮੈਂ ਇਹਨੂੰ ਖੁਰਕ
ਹਾਂਜੀ,
ਅਠਾਰਾਂ
ਪਈ ਵੀਰ ਨੂੰ।
ਕੋਈ ਗੱਲ ਨਹੀਂ, ਕੁਛ ਫਰਕ ਸਾਹ ਹਟ ਜਾਣੀ।
ਕਿਹਨੂੰ ਪੈ ਗਈ?
ਚਲੋ
ਪਾਣੀ ਮੰਗੇ ਖਾਂ ਜਾ ਕੇ।
ਹਾਂ
ਜਾ ਯਾਰ ਉਸਤਾਦ, ਐ ਨਹੀਂ ਕਰਨਾ। ਤੂੰ ਤਾਂ ਕਹਿਣਾ ਕਹਿਣਾ, ਤੂੰ ਜਾਣ ਕੇ ਕਹਿਣਾ ਵਾ।
ਹੱਦ ਹੋ ਗਈ। ਚੰਗਾ ਭਰਾਵਾ,
ਚਲੋ ਕੋਈ ਗੱਲ ਨੀ। ਗੁਰੀ ਬੇਟਾ, ਨਹੀਂ ਬੈਲਟ ਨਿਕਾਲ ਕੇ ਲਾਓ।
ਕਪੜਾ ਵੀ ਲਿਆ।
ਉਹ ਗੜੀ ਉੱਤੇ ਫੜ ਕੇ ਰੱਖਿਆ ਆਪਾਂ।
ਵਾਓ
ਲਿਆ ਲਿਆ ਜਿਹੜਾ ਹੈਗਾ।
ਓਹੋ, ਇਹ ਗੁਰੀ ਵਾਲੀ ਲੋਰ ਹੈ।
ਗੁਰੀ ਨਾ ਆਇਆ ਸੱਚ ਤੂੰ ਵੀ ਓਏ। ਭੈਣ ਦੀ ਓਏ, ਕਿਆ ਬਾਤਾਂ ਤੇ ਤੇਰੀ ਕੌਣ ਰੀਸ ਕਰ ਲੂ।
ਇੱਕ ਪਿਆ ਏ ਟੱਡੀ।
ਉਹਨੂੰ ਵੀ ਠਾਉਣਾ ਮੈਂ ਤੇ ਉਹਨੂੰ ਨਵਾ ਹੀ ਦਈਏ ਆ।
ਫੜ ਕੇ ਟੈਂਗੋ ਚ ਛੱਡ ਦੇਣ ਲੱਗੀ।
ਹੂੰ ਗੁਰੀ ਬੈਲਟ ਬਾਅਦ ਚ ਖੁੱਲ ਜੂਗੀ, ਨਾਲ ਹੱਥ ਹੁੱਥ ਪਵਾ ਪੁੱਤਰ ਮੇਰਾ। ਕਿਹੜੀ ਕੰਪਨੀ ਦੀ ਆ?
ਬਾਈ ਪੜ ਕੇ ਦੱਸ ਦੇ।
ਸੀਐਟ ਦੀ।
ਸੀਏਟ ਦੀ ਨਾ ਹੈਗੀ।
ਪੜ ਕੇ ਦੱਸ।
ਚੱਲ ਚੱਲ ਉਧਰੋਂ ਚਾਚਾ ਲਾ ਦੇ ਬੈਲਟ, ਲਾ ਦੇ।
ਆਪਾਂ ਹੁਣ ਬੈਲਟਾਂ ਨਾ ਗੁੱਡੀਅਰ ਦੀਆਂ ਪਾਉਣੀਆਂ ਈ। ਉਹ ਮਾਰ ਧੱਕਾ ਹੈਂ।
ਨਹੀਂ ਨਹੀਂ, ਬੀਕੇਟੀ ਦੀਆਂ, ਬੀਕੇਟੀ ਦੀਆਂ ਪਾਉਣੀਆਂ ਆ।
ਖੋਲ ਨਾਟਾ।
ਪਈਆਂ ਹੀ ਬੁਰਕੀਆਂ ਨਿਕਲੀਆਂ।
ਅਠਾਰਾਂ ਉੱਨੀ ਦਾ ਚਾਬੀ ਪਾਣਾ। ਨਟ ਖੋਲਾ, ਕੱਢ ਬਾਹਰ ਸਰੀਆ।
ਚੱਕਾਂ ਬੈਲਟ।
ਨਾ ਉਹਦੇ ਮੈਂ ਚਾਬੀ।
ਕੀ ਦਵਾਂ ਤੈਨੂੰ? ਵਾਹ ਜੀ
ਵਾਹ ਜੀ, ਉਹ ਤੂੰ ਕਿੱਧਰ ਪਾ ਦੇਣ ਲੱਗਾ ਪਹਿਲਾਂ ਹੀ? ਅਜੇ ਲਾ ਤਾਂ ਲੈਣ ਦੇ ਉਹਨੂੰ। ਦਵਾ ਦਵਾ ਬੈਲਟ ਚੁੱਕ ਕੇ ਮੂਹਰੇ ਹੋ ਗਏ।
ਵਾਹ ਜੀ ਵਾਹ ਵਾਹ।
ਐਡਵਾਂਸ ਹੀ ਚੱਲਦੇ ਆਪਣੇ ਬੰਦੇ ਤੁਹਾਨੂੰ ਕੀ ਪਤਾ।
ਆ ਖੋਲ ਵੀ ਆ ਖੋਲਣੀ ਹੈ ਨਾ।
ਕਿੰਨੀ ਕੁ ਭੱਜਦੀ ਵਾਵਾ ਕਿ ਨਹੀਂ
ਉਹ ਤੁਸੀਂ ਰਲੇ ਸਾਡੇ ਨਾਲ ਸਾਰੇ ਰਾਹ ਕਿਤੇ।
ਹੈ? ਕੀ ਹੋ ਗਿਆ?
ਉਹ ਚਾਲੀ ਪੰਤਾਲੀ ਕਿਲੋਮੀਟਰ ਵਾਲਾ ਪਿੱਛੇ ਅਗਰ ਤੂੰ ਵੀ ਵਾਲੀ ਬਾਤ ਲਾਈ ਹੋਣੀ ਆ ਤੈਥੋਂ ਭਜਾਉਂਦੇ।
ਲਾਉਣੀ ਪੈਣੀ ਆ ਤੇ ਆ ਨਟ ਵੱਡਾ ਖੋਲ ਕੇ ਕੱਢ ਲਈਏ।
ਓਏ ਯਾਰ, ਰੋਡ ਹੀ ਨਹੀਂ ਹੈ। ਕੀ ਤੇ ਬੈਲਟ ਕਿੱਧਰ ਦੀ ਕੱਢਣੀ ਹੂੰ?
ਨਹੀਂ, ਇਹ ਪਹਿਲਾਂ ਕਿੱਧਰ ਦੀ ਕੱਢਦੇ ਹੁੰਦੇ ਆ? ਉਹ ਗੁਰੂਓ,
ਕੀ ਗੱਲ ਆ?
ਮੈਨੂੰ ਸਮਝ ਹੀ ਨਹੀਂ ਆਈ ਇਹਦੀ।
ਉਹ ਮੇਰੇ ਆਪ ਕੰਮ ਸਮਝੋ ਬਾਹਰ ਹੋ ਗਿਆ। ਪਹਿਲਾਂ ਬੈਲਟ ਕਿੱਧਰ ਦੀ ਕੱਢੀ ਆ? ਪਰ ਕੱਢੀ ਨਹੀਂ ਤੇ ਅੱਜ ਪੁਲੀ ਤੇ ਉਦਾਂ ਠੋਕ ਦੇਈ ਦੀ।
ਯਾਰ ਕੱਪੜਾ ਯਾਰ ਕਿੱਥੇ ਸੀ?
ਹਲੋ।
ਇਹ ਮੇਰੀ ਮੇਰੀ ਨਹੀਂ ਲੋੜ ਹੈ, ਨਿੱਕੀ ਦੀ ਹੈ।
ਪਾੜਤੀ।
ਉਹ ਭਰਾਵਾ ਕੇ ਦੀ ਨਾਮ ਕਿੱਦੇ ਮੈਂ।
ਹੱਥਾਂ ਨੂੰ ਕੁਛ ਨਹੀਂ ਹੋਇਆ, ਸਰੀਆ ਕੱਢ ਬਾਹਰ।
ਤਾਂ ਚੱਕ,
ਮਾੜੀ ਜਿਹੀ ਲੱਗਦਾ ਕੁਛ ਤੇ ਦਾ ਦਾ ਪੂੰਝਣ ਲੱਗ ਪੈਣਾ ਜਾਂ ਬਹੁਤੇ ਹੋਣੇ।
ਦੂਜਾ ਲੈ ਦੇ ਨਾ ਪੂਰਾ।
ਉਹਨਾਂ ਰਹਿਣ ਦੇ ਹੁਣ, ਕੁਛ ਨਹੀਂ ਹੁੰਦਾ।
ਤਾਂ ਚੱਕ, ਥੋੜਾ ਤਾਂ ਚੱਕ।
ਗੱਗੂ ਜਾਣ ਕੇ ਵੇਖ ਲਾ, ਵੇਖਣ ਦਿਆ, ਇਹਦਾ ਇਰਾਦਾ ਨਹੀਂ ਵੀ ਹੱਥ ਪੱਲ ਪੱਲਾ ਪਵਾਵਾਂਗੇ।
ਦੋ ਜਣੇ ਦਾ ਪਹਿਲਾਂ ਹੀ ਝੁੱਟੀ ਜਾਂਦੇ ਨੇ ਨਾਲ।
ਹੁਣ ਅਕਲ ਤੇ ਦਿਮਾਗ ਵੇਖ ਲਈ ਤੂੰ, ਵੇਖੀ ਚੱਲ ਹੁਣ ਵੀ ਬਣਦਾ ਕੀ ਏ।
ਹਾਂ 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 ਉਹ ਹਾਂ ਨਿਕਲਣਾ ਹੀ ਨਹੀਂ ਤੇ।
ਕੱਢ। ਆ ਵੀ ਐ ਹੈ।
ਲੈ ਲੈ, ਹੱਸੀ ਜਾਂਦਾ, ਮੂੰਹ ਲੈਂਦਾ ਈ ਟੱਡ। ਚੱਲ ਭੈਣ ਦਾ ਕੁੱਤਿਆ ਮਾਰ ਦੂੰਗਾ।
ਚੱਲ
ਇਹਦਾ ਮੈਂ ਇੱਕ ਦੂਜੇ ਦਾ ਫਾਹ
ਇਹਨੂੰ ਆਦਤ ਬੜੀ ਮਾੜੀ ਪੰਗੇ ਲੈਣ ਦੀ ਨਾ ਅੱਗ।
ਚੁੱਕਾ।
ਪੇਜ ਕਾ ਲੈ ਕੇ ਆ। ਹਾਂ, ਕਿੱਥੇ ਆ?
ਲੈ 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 ਲੈ, ਵਾਹ ਜੀ ਵਾਹ। ਪੇਚਕਸ ਲਿਆ ਦੇ, ਚੱਲ ਲਿਆ ਦੇ, ਲਿਆ ਦੇ। ਕੀ ਕਰਦਾ ਵੀਰ, ਕਰ ਲੈਣ
ਆ ਕੱਢਣੀ ਆ ਚੀਜ਼। ਵੱਡਾ ਲਿਆ ਕੇ ਦਵਾਂ ਕਿ ਨਿੱਕਾ ਲਿਆ ਕੇ ਦਵਾਂ ਵੀਰੇ?
ਜਿਹੜਾ ਮੰਗਦਾ ਲਿਆ ਦੇ। ਵਾਹ ਜੀ ਵਾਹ, ਹੋਰ ਬੰਦਾ ਵੱਡਾ ਲਾ ਲਾ। ਲੈ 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 ਲੈ।
ਚੌਵੀ ਦੀ ਕਿੱਥੇ ਆ?
ਉਹ ਵੀਡੀਓ ਵੇਖੀ ਦੂਜੀ ਵਾਲੇ ਪੰਤਾਲੀ
ਵੀਡੀਓ ਬਣਾਈ ਜਾਂਦਾ
ਕਿੱਥੋਂ ਇਹਨੂੰ ਪਰੇਟ ਨੂੰ ਮਗਰ ਲਾਇਆ ਏ?
ਪੰਤਾਲੀ ਪੰਤਾਲੀ ਹਜ਼ਾਰ ਵਾਲਿਆਂ ਦੀ।
ਆਹੋ।
ਉਹ ਕੁੜੇ ਟਰਾਲਾ ਹੈ ਮੈਂ।
ਕਹਿੰਦੇ ਪੰਤਾਲੀ, ਉਹ ਕਹਿੰਦੇ ਪੰਤਾਲੀ ਹਜ਼ਾਰ ਮੰਗ ਲਏ ਨੇ ਤੇ ਬੈਲਟ ਦਾ ਕਹਿੰਦੇ ਨੇ ਪਤਾ ਨਹੀਂ ਕਿੱਥੇ ਪਾਉਣੀ ਆ। ਉਹ ਪੰਤਾਲੀ ਪੰਤਾਲੀ ਵਾਲੇ।
ਉਹ ਤਾਂ ਜਾਣ ਕੇ ਕਰਦੇ ਕਟਰ ਵਾਲੀ ਰੀਲ ਵਾਲੀ।
ਫੜ। ਹਲੋ ਤੇਰੀ ਗੱਲ।
ਲਓ ਜੀ ਉਸਤਾਦ, ਉਸਤਾਦ ਜੀ ਸਤਿ ਸ੍ਰੀ ਅਕਾਲ।
ਕੱਢੋ ਕੱਢੋ।
ਕੱਢੋ ਪਰਲੇ ਬੰਨੇ ਨਟ ਨੂੰ ਮਾੜਾ ਜਿਹਾ ਨੱਪ ਕੇ ਦੇਖ ਲਾ। ਤੂੰ ਚਕਾ ਪਾਲੀ ਤਾਂ ਉਹਨੂੰ ਕੀ ਕਰਦਾ। ਚਲੋ ਚਲੋ,
ਕੱਲਾਂਗਾ ਨੂੰ ਹਲ।
ਜਿੱਧਰ ਨੂੰ ਮਰਜ਼ੀ ਘਲਾ ਦੋ। ਹੂੰ, ਜਾਂਦੇ ਜਾਂਦੇ ਕੱਢ ਦੇਗਾ ਤੇ। ਚੱਲ ਚੱਲ, ਮੂੰਹ ਜਾਣਾ ਟੱਡ ਤੇਰਾ, ਮੈਂ ਬਹਾ ਦੇਣੀ ਬੋਤਲ
ਉਹ ਚੱਕੀ ਮੜਾ
ਲੈ।
ਸਿਰ ਤੇ ਤੇਰੇ।
ਓਏ ਨਹੀਂ ਹੁੰਦਿਆ।
ਲੈ ਲੈ, ਭੈਣ ਦੀ ਆ ਇਹ।
ਤਕੜਾ
ਤੇਜ਼ ਕਰਨਾ ਜ਼ੋਰ ਮਾਰਦਾ ਤੇ ਅੱਧਾ ਫੁੱਟ ਆ ਪੰਜਾਹ ਫੁੱਟ ਆ ਜਾਂਦਾ। ਇਹਦਾ ਅੱਧਾ ਮਿੰਟ ਵੀ ਨਹੀਂ ਲੱਗਣਾ। ਗੁਰੀ ਐ ਹੱਸ ਹੱਸੀ ਕਾਹਦਾ ਜਾਂਦਾ?
ਨਹੀਂ ਯਾਰ ਉਸਤਾਦ, ਉਸਤਾਦ ਜੀ
ਓਏ ਕੱਢ ਕੱਢ, ਹੱਸੀ ਕਾਹਦਾ ਜਾਂਦਾ? ਉਹਨੂੰ ਵੇਖਦੇ ਆਂ ਸਿਸਟਮ ਕੀ ਆ। ਝਾੜ ਕੇ ਲਿਆਓ,
ਇਹਨੂੰ ਐਂ ਕੱਢ ਗਈ।
ਆਹ ਮਨਾ ਕਰਿਆ ਉਹਨੇ।
ਕੱਢ ਜਿਵੇਂ ਮਰਜ਼ੀ ਲਿਓ।
ਉਹ ਚੱਲੇ।
ਉਹ ਪੈਂਚਰ ਵਾਲੇ ਤਾਂ ਹਵਾ ਮਰਾ ਕੇ ਲੈ। ਉਹ ਫੜ ਤੇ ਲੈ, ਉੱਥੇ ਛੱਡਤਾ ਹੀ ਹੁਣ।
ਚਾਚਾ ਕੱਢ ਯਾਰ ਨਾ ਤੇ ਇਹਨਾਂ ਦਾ ਤੇ ਨਾਲੇ ਮੜਾ ਹੀ ਹੁਣ ਅਕਲ ਇੱਕੋ ਵਾਰੀ ਦੇਈ। ਵਾਰ-ਵਾਰ ਨਹੀਂ ਜਵਾਨੋ ਤੁਹਾਨੂੰ ਅਸੀਂ ਦੱਸ ਸਕਦੇ। ਫੜੋ।
ਆ ਬੈਲਟ ਦੇ।
ਆ ਪਾ ਦੇ ਨਾਲ।
ਆਹ ਗੁਰੀ ਖਿੱਚ ਕਰ। ਨਹੀਂ ਕਰਦਾ।
ਬਸ ਤੂੰ ਹੱਥ ਪਵਾ ਪਾਲੀ, ਚੁੱਕ ਮਾੜਾ ਜਿਹਾ, ਰੈਲਾ ਕਰ ਤਾਂ ਉਹਨੂੰ ਚੁੱਕ ਕੇ ਰੱਖ ਚੱਲ ਕੇ ਬਸ। ਆ ਚਾਚਾ ਜੀ, ਤੁਹਾਡਾ ਸਾਫਾ ਲਿਬੜ ਗਿਆ ਪਿੱਛੇ ਸਾਰੇ।
ਹੂੰ, ਕਰ ਲੈਣਾ।
ਵਾਹ ਵਾਹ, ਹੁਣ ਵੇ ਛਿੱਟੇ ਵੇ ਮਾਰ,
ਛੱਡਦਾ ਇਹਨੂੰ।
ਛਿੱਟੇ ਵੇ ਮਾਰਦਾ ਹੁੰਦਾ ਵਾਲਾ।
ਕੱਢ ਕੱਢ ਬੈਲਟ ਕੱਢ ਬਾਹਰ, ਬੈਲਟ ਰੱਖ ਬਾਹਰ ਨੂੰ, ਬਾਹਰ ਨੂੰ।
ਆਹ ਨਾਟ ਚੁੱਕ ਦੇ ਉੱਤੋਂ,
ਨਾਟਕ ਚੁੱਕਦੇ ਨਾਟਕ।
ਓਏ ਉਹਦਾ ਤਾਂ ਚੱਕਰ ਹੀ ਨਹੀਂ ਕੋਈ, ਉਹ ਰਹਿ ਜਾਣਾ ਵਿੱਚੇ ਹੀ।
ਉਹ ਬੈਲਟ ਕੱਢ ਲਾ ਪਿਛਲੇ ਬੰਨੇ, ਉਹ ਇੱਥੇ ਹੀ ਕੱਢ ਲਾ ਬਾਹਰ। ਉਹ ਬਚ ਕੇ ਬਚ ਕੇ ਬਚ।
ਆ ਗਈ ਜਿਹੜੀ ਸਾਡੀ ਬੈਲਟ ਆਵੇ,
ਆਹੋ, ਤੇ ਅਸੀਂ ਅੰਨੇ ਉਦੋਂ ਦੀ, ਅਸੀਂ ਤਾਈਓ ਹੀ ਕੱਢੀ ਜੇ ਗਈ ਚਲੀ ਆ ਤੇ।
ਸਾਡੀ ਬੈਲਟ ਗਈ ਜਿਹੜੀ।
ਆਹ ਬੈਲਟ ਗਈ ਚਲੀ ਆ। ਵਾਹ ਜੀ, ਤੂੰ ਜੁਗਾੜ ਟੇਢਾ ਕਰ ਲਿਆ, ਤੂੰ ਜੁਗਾੜ ਹੀ ਟੇਢਾ ਕਰ ਲਿਆ ਸਾਰਾ।
ਆ ਤਾਂ ਹੀ ਉਹਦੇ ਸਰ ਗਿਆ ਯਾਰ ਕਿੱਥੇ।
ਸਰੀਆ ਦੇ ਮਿੱਤਰਾ।
ਸਰੀਆ ਜਿਹੜਾ ਫੜਾ ਤੈਨੂੰ।
ਆਵੇ ਆਵੇ ਆਵੇ, ਵਾਹ, ਰੱਖ ਹੱਥ ਪਵਾਓ ਤਾਂ ਚਕਾਓ।
ਫੜ ਮੇਰਾ ਵੀਰ ਮੜਾ ਜਾ।
ਆ ਫੜ ਯਾਰ।
ਰੱਖ ਦੇ ਥੱਲੇ, ਰੱਖ ਦੇ, ਕੋਈ ਗੱਲ ਨੀ, ਚੁੱਕ ਲੈਣੀ।
ਚੱਕ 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 ਚੱਕ,
ਪਾਸੇ ਆ ਮੈਂ ਹੱਥ
ਬਾ ਪਾਲੀ ਫਸ ਗਿਆ। ਪਾਲੀ ਪਛਾਣ ਨੂੰ ਕਰ ਲੈ ਨਾ। ਆਹ ਅਗਲੇ ਬੰਨੇ ਬਾਹ ਇੱਥੇ ਇੱਥੇ ਸਿੱਧਾ ਕਰਕੇ ਚੁੱਕ। ਤੂੰ ਤੇ ਬੈਲਟ ਸਾਰੀ ਫਸਾ ਲਿਆ ਕੰਮ। ਜਾਓ ਗੁਰੂ, ਪਾਲੀ ਨੂੰ ਫੇਰ ਨਵਾਉਣਾ ਪੈਣਾ ਹੁਣ। ਤੁਰਿਆ ਤੁਰਿਆ ਹੀ ਕਿਸੇ ਹੋਰ ਬੰਨੇ ਫਿਰਦਾ ਸੀ।
ਸਿੱਧਾ ਵੇ ਕਰ ਯਾਰ। ਚੱਕ ਤਾਂ ਵੜ ਗਿਆ ਹੀ।
ਆ ਦੀਵਾਨ
ਲੈ ਕਰ,
ਆ ਗੁਰੀ ਦਾ ਤੇ ਪਾਸੇ ਖੜੇ ਦਾ ਹੀ ਜ਼ੋਰ ਲੱਗੀ ਜਾਂਦਾ।
ਥੋੜਾ ਫੜੀ ਯਾਰ।
ਥੋੜਾ ਇੱਥੇ।
ਜਾਂਦੀਆਂ ਵੀਰ ਜੀ ਮਸ਼ੀਨਾਂ ਮਾਰੋ ਮਾਰ ਪੰਜਾਬ ਨੂੰ, ਐ ਪੂਰਾ ਤੇਜ਼ੀ ਵਾਲਾ ਕੰਮ ਹੀ। ਤੀਹ ਕਿੱਲਿਆਂ ਦੇ ਪੰਦਰਾਂ ਸੋਲਾਂ ਲੰਘੀਆਂ ਹੋਣੀ।
ਤੂੰ ਸਿੱਧਾ ਕਰ।
ਆਪਣੇ ਵਾਲੀ ਇੱਕ ਕੋਟੇ ਚੱਲਣ ਦੀ ਗੋਰੇ ਕੋਲ, ਆਪਣੇ ਮਿੱਤਰ ਕੋ, ਗਵਾਂਢੀ ਆਪਣੇ ਕੋ।
ਹਾਂ ਚਲੋ।
ਆ ਆਪਣੀ ਟਰੈਕਟਰ ਵਾਲੀ ਵੱਡੀ, ਇਹ ਆਪਾਂ ਲੈ ਕੇ ਜਾਣੀ ਸਿੱਧੀ ਹਰਿਆਣੇ। ਤੇ ਇਹ ਜੇ ਮੁੰਡਾ ਪਾਲੀ,
ਠੀਕ ਆ ਜਵਾਬ।
ਇਹ ਪਾਲੀ ਰਾਜਸਥਾਨ ਵਾਲੀ ਪਾਲੀ ਨਹੀਂ, ਇਹ ਆ ਪਾਲੀ ਨਾਂ ਦਾ ਪਾਲੀ ਹੈਗੀ ਨਹੀਂ ਪੁੱਤਰ।
ਉਹ ਕੋਈ ਹੈਗੀ ਤੁਸੀਂ ਨਾ ਪਹਿਲਾਂ ਚੇਂਜ।
ਉਹ ਏਰੀਆ ਲੋਕੀ ਵੱਢਦੇ ਉੱਥੇ ਜਾ।
ਉੱਥੇ ਬੜਗਾਉਂ।
ਹਾਂ।
ਮੁੜ ਗਿਆ ਨੀਗਾ।
ਉੱਥੋਂ ਪੁਲੀ ਵੀ ਮਿਲ ਜਾਣੀ ਏ ਤੇ ਬੈਲਟ ਵੀ ਹੋ ਸਕਦਾ ਇੱਕ ਲੈ ਲਈਏ।
ਹਾਂ, ਬਿਲਕੁਲ ਜੀ, ਜ਼ਰੂਰ।
ਕੋਟੇ ਉੱਥੇ ਡੱਕ ਕੇ ਨਾ ਵੱਡੀ ਗੱਲ ਮੋਟਰਸਾਈਕਲ ਲਾ ਲਾਂਗੇ।
ਇਕੱਤੀ ਪਝੱਤਰ ਨਹੀਂ, ਇਕੱਤੀ ਪੱਚੀ ਬੈਲਟ ਲੈਣੀ ਆਪਾਂ ਇਹ।
ਇਕੱਤੀ ਪੱਚੀ ਦੋਵੇਂ ਚੱਲਦੀਆਂ ਨਾ, ਇੱਕ ਨਹੀਂ ਚੱਲਣੀ।
ਉੱਤੇ ਵੀ ਇਕੱਤੀ ਪੱਚੀ ਪਾਉਣੀ ਪੈਣੀ ਹੈਂ।
ਹਾਂ, ਇਕੱਤੀ ਪਝੱਤਰ ਨਾਲ ਸੂਤ ਨਹੀਂ ਆਉਂਦੀ।
ਆਈ ਨਹੀਂ। ਹਾਂ।
ਓ ਯਾਰ, ਤੇਰੇ ਮੈਂ ਰੱਖ ਦੇਣੀ ਓ ਤੇਰੇ, ਤੂੰ ਭੈਣ ਬੜੀਆਂ ਗਲਤ ਗੱਲਾਂ ਕਰਦਾ।
ਜਾਂ ਤੋਰ ਗਾਂ ਨੂੰ ਤੁਰ ਚੱਲ।
ਆ ਮੜੀ ਕਰ ਲਾ, ਬੈਲਟ ਬਾਹਰ ਕੱਢ ਓਏ। ਆ ਚਾਚਾ, ਬੈਲਟ ਢਿੱਲੀ ਕਰਾ ਲਾ ਉਰਲੀ। ਚੱਲ। ਉਹ ਕਿੱਥੋਂ ਯਾਰ ਦੁਕਾਨ ਕਿੱਥੇ ਕੋਟੇ ਵਾਲੀ ਉਹ ਦੁਕਾਨ ਮੈਨੂੰ ਨਹੀਂ ਪਤਾ।
ਗੁਰਦੁਆਰੇ ਦੇ ਕੋਲੇ ਆ,
ਆਪਾਂ ਉਧਰ ਕੀ ਲੈਣ ਜਾਣਾ ਫਿਰ?
ਬੂੰਦੀ ਵਾਲਾ ਰੋਡ ਨੀ ਗਾ।
ਤੇ ਉਧਰ ਆਪਣਾ ਰਾਹ ਹੀ ਨਹੀਂ। ਤੇ ਤੁਸੀਂ ਤਾਂ ਵੱਡੇ ਰੋਡ ਚੜੇ ਤੇ ਤੁਸੀਂ ਸਵਾਏ ਮਾਧੋਪੁਰ ਤੋਂ ਪਿੱਛੇ ਡੀ- ਉਤਰਨਾ ਜਾ ਕੇ।
ਇਹਨਾਂ ਨੇ ਆਪਾਂ ਨੂੰ ਕਦੇ ਕੱਲ ਨੂੰ
ਚਲੋ ਮੈਂ ਪੁੱਛਦਾ ਕਿਸੇ ਨੂੰ, ਜੇ ਕੋਈ ਬੂੰਦੀ ਵੱਲ ਨੂੰ ਹੈਗਾ, ਮੈਂ ਪੁੱਛਦਾ ਕਿਸੇ ਨੂੰ, ਹਨਾ?
ਕੋਟੇ ਤੋਂ ਦਸ ਕਿਲੋਮੀਟਰ ਤੇ ਹੀ ਉਹ
ਫੜਾ ਦੇ।
ਵੱਡੀ ਦੁਕਾਨ ਆ, ਫੁੱਲ ਪੁਰਾਣੀ ਦੁਕਾਨ ਆ ਉਹ।
ਠੀਕ ਆ, ਚਲੋ ਮੈਂ ਪੁੱਛਦਾ।
ਮੇਰੀ ਦੇ।
ਅੱਗੇ ਵੀਰ ਜੀ ਤੁਰਨ ਤੇ ਅਸੀਂ ਦਰੇ ਦੇ ਲਾਗੇ ਖੜੇ ਆ ਗਏ। ਰਾਤ ਵੀਰ ਜੀ ਤਿੰਨ ਵਜੇ ਆਏ, ਮਸ਼ੀਨ ਹਗੋ ਵੱਡੇ ਰੋਡ ਗਿਆਰਾਂ ਕੁ ਵਜੇ ਆ ਗਈ, ਸਾਢੇ ਗਿਆਰਾਂ। ਸਾਨੂੰ ਭੈਣ ਚੋ ਪੈਲੀਆਂ ਵਿੱਚ ਦੀ ਆਉਣਾ ਪਿਆ। ਤੇ ਮਸ਼ੀਨ ਦੀ ਆਪਣੀ ਤੁਹਾਨੂੰ ਪਤਾ ਹੀ ਜਿਵੇਂ ਟੁੱਟ ਗਈ, ਬੈਲਟ ਬਦਲ ਲਈ ਇਹਨਾਂ ਨੇ। ਤੇ ਹੁਣ ਆਪਾਂ ਤੁਰਾਂਗੇ ਗਾਂਹ ਨੂੰ।
ਚੱਲ ਉੱਤੇ ਹੋ।
ਚਲੋ ਢਿੱਲੀ ਤਾਂ ਨਹੀਂ?
ਐ ਕਰ, ਉਥੋਂ ਫੜ ਕੋਈ ਚੀਜ਼ ਜੀ ਆ ਲਾ ਦੇ ਗਰੀਸ ਜਿਹਾ ਸਾਰਾ, ਭਾਵੇਂ ਮਾੜਾ ਜਿਹਾ ਉਹ ਪਾਲਾ,
ਹੂੰ। ਹਾਂ,
ਚੱਲ ਤਾਂ
ਗੇੜਾ ਪਾਲਾ
ਤਿੱਖੀ ਚੀਜ਼ ਬਲੇਡ ਬਲੂਡ ਜਿਹਾ ਵੇਖ ਲੈ ਕੁਝ।
ਵਿੱਚ ਉਹ ਲੈ ਲਾ ਕੋਈ ਪੱਤੀ ਪੁੱਤੀ ਜੀ।
ਹੂੰ।
ਆਪਾਂ ਉਹਦੇ ਚੋਂ ਉਹਦੀ ਸਿੱਧੀ ਨੀ ਆਹ ਡੀਲ ਦੀ ਕਿੱਥੇ ਪਈ ਪਤਾ।
ਹੋ ਗਈ ਵੀਰ ਜੀ ਤਿਆਰ, ਬੈਲਟ ਟੁੱਟ ਗਈ ਆ, ਵੇਖ ਲਓ ਉੱਥੇ। ਹਾਂ ਹਾਂ, ਤਿਆਰ ਹੀ। ਹਾਜੀ ਚਾਬੀ ਓਏ। ਮੁੰਡਾ ਲਾਉਣ ਦਿਆ ਜੇ ਗਰੀਸ ਬੈਲਟ ਨਾ। ਅੱਖਾਂ ਨੂੰ ਕੀ ਹੁੰਦਾ ਤੇਰੀਆਂ ਨੂੰ ਓਏ? ਤੇ ਬਸ ਕਰ, ਬਸ ਕਰ, ਰਹਿਣ ਦੇ,
ਮੈਂ ਜਲਦੀ ਕਿਵੇਂ ਆ? ਯਾ ਨਾ ਨੀਗਾ
ਰਹਿਣ ਦੇ ਚਾਚਾ, ਬੈਲਟ ਹੀ ਆਉਂਦੀ ਹੁਣ ਤਾਂ।
ਬਸ ਕਰ।
ਕਰਦਾ ਬੰਦ।
ਹਾਂ ਹਾਂ,
ਇਹ ਕੁੜੀ ਹਵਾ ਇਹਦੇ ਚ ਆ ਗਿਆ ਨਾ, ਇਹਨੇ ਕਿਲੋ ਪੰਜ ਮੀਟਰ ਨਹੀਂ ਚੱਲਣਾ।
ਮਤਲਬ
ਭੰਨ ਦੇਣੀ ਇਹਨੇ ਤੇ
ਕਿਵੇਂ ਭਲਾ?
ਆ ਜਦੋਂ ਇੱਥੇ ਆ ਗਿਆ।
ਗਰੀਸ।
ਹੋਰ ਆ ਕਰਦੇ ਸਾਫ ਸਾਰੇ।
ਓਕੇ।
ਕਵੀ ਇਧਰ ਕੇ
ਗੁਰੀ ਆਂਦਾ ਨਾ ਮੈਂ ਨਾ ਮਸ਼ੀਨ ਧੋ ਕੇ ਸਾਫ਼ ਕਰਕੇ ਸਾਡੇ ਤੋਂ ਲੀੜਾ ਵੀ ਨਹੀਂ ਭੈਣ ਜੋ ਵੱਜਾ।
ਸਾਥੋਂ ਸਾਫ਼ ਵੀ ਨਹੀਂ ਹੋਈ।
ਮੈਂ ਜੋ ਇੱਧਰ ਨੂੰ ਆਇਆ ਮੈਂ ਰੱਖਣੀ ਉਹ ਇੱਕ ਹੁੰਦਾ।
ਟਾਇਰਾਂ ਦੇ ਟਾਇਰਾਂ ਥੱਲੇ ਆਏ ਤਾਂ ਬਾਹਣਾ।
ਹਾਂ, ਆ ਉੱਤੋਂ ਟਾਇਰ ਟਾਇਰਾਂ ਦੇ ਥੱਲੇ ਆ ਜਾਈਦਾ।
ਦੋ ਦਿਨ ਨਹੀਂ, ਓ ਦੋ ਦਿਨ ਬਾਈ ਜੀ ਕਦੋਂ ਕਿੰਨਾ ਕੁ ਵੇਲੇ ਹੋਣਾ?
ਹੂੰ
ਹਾਂ, ਕੀ ਕਰਨਾ, ਉਹ ਮਸ਼ੀਨ ਧੋਣੀ ਸੀ।
ਹੂੰ
ਥੱਲੇ ਹੁਣ ਇੱਕ ਦੋ
ਹੂੰ ਉਧਰ ਵੇਖ, ਆਹ ਵੇਖ ਲੈਟ ਦੇ ਲਾਗੇ ਗੰਦ ਪਿਆ ਅੰਦਰ ਐਂਗਲ ਦੇ ਉੱਤੇ, ਆਹ ਵੇਖ।
ਤੇ ਜਿੱਦਣ ਅਸੀਂ ਤੁਰਨਾ ਤੇ ਉਦਣ ਟਾਇਰ ਥੱਲੇ ਆ ਗਏ, ਉਹ ਬਹਾਨਾ ਬਣ ਗਿਆ ਵਾ। ਓਏ ਮੋਢਾ ਦੁਖਦਾ, ਬਾਂਹ ਦੁਖਦੀ।
ਮੋਢਾ ਦਾ ਘਰੇ ਕਹਿੰਦਾ ਮੇਰਾ ਮੋਢਾ ਹੀ ਟੁੱਟ ਚੱਲਿਆ।
ਹਾਂ ਆਹ ਟੁੱਟ ਚੱਲਿਆ ਮੋਢਾ। ਆ ਵੇ,
ਉਹ ਤਾਂ
ਘਰੇ ਦਾ ਸਾਲਾ ਮੈਂ ਕਿਸੇ ਨੂੰ ਨਹੀਂ ਦੱਸਿਆ।
ਲੈ ਲੈ ਲੈ,
ਵੇ ਦਾ ਹੋਆ ਬੈਲਟ
ਉਹ ਨਹੀਂ, ਉਹ ਐਂਗਲ ਜੀ ਤੇ
ਆਹ ਪਰੇ ਪਿਆ ਐਂਗਲ ਤੇ, ਲਾ ਦੇ ਥੱਲੇ।
ਵਨ ਪੀਸ।
ਇਹ ਨਹੀਂ ਪਤਾ ਦੋ ਪੀਸ ਆ ਕੇ ਇੱਕ ਪੀਸ।
ਲਾ ਦੇ ਸ਼ੀ
ਚਲ ਚਾਚਾ ਓਏ ਜਾ ਹੱਥ ਉੱਤੇ ਧਵਾਓ ਇਹਨਾਂ ਦੇ।
ਸੱਤ ਜੀ ਵਾਲਾ ਲਿਆ।
ਓ ਹੈਲੋ, ਆ ਤੁਸੀਂ ਕਿੱਥੇ ਕੱਸਤਾ? ਆ ਚੁੱਕ ਕੇ ਕੱਸਣਾ ਇਹ,
ਇਹਦਾ ਤਾਂ ਕੋਈ ਆਸ ਹੀ ਨਹੀਂ।
ਇਹਦਾ ਥੱਲੇ ਬਾਹਲਾ ਕਰਤਾ ਤੇ ਆਹ ਲਾ ਦੇ ਫਿਰ ਅਗਲਾ। ਹੂੰ ਚੱਲ ਕੋਈ ਨਾ, ਕੋਈ ਗੱਲ ਨਹੀਂ, ਰਹਿਣ ਦੇ, ਜੇ ਨਾ ਢਿੱਲਾ ਕਰਕੇ ਤਾਂ ਚੁੱਕ ਦਿਓ।
ਤੇ ਕਰਨਾ ਤੇ ਕਰਦੇ ਥੋੜੇ ਦੀ ਇੱਥੋਂ ਮਾਰ ਸੱਟ
ਨਹੀਂ ਨਹੀਂ, ਲੋੜ ਹੀ ਨਹੀਂ, ਰਹਿਣ ਦੇ, ਕੋਈ ਨਾ। ਉਹ ਲਾਤੀ ਆਪਾਂ ਅਗਲੀ ਲਾਤੀ ਆ।
ਆ ਲੱਗਾ ਹੀ ਆਉਂਦਾ।
ਚਲੋ ਯਾਰ ਧੋਵੋ ਹੱਥ ਉੱਤੇ ਚੱਲੀਏ।
ਹੱਥ ਵਾਲੀ ਹੱਥ ਵਾਲੀ ਬੰਦਾ ਨੇ।
ਸਾਰੇ ਪੰਜ ਹੱਥ ਦੋ ਨੇ ਧੋਣੇ ਤੇ ਚੱਲੇ ਪੰਜ ਜਾਣੇ ਹੈਂ।
ਮੈਂ ਫੇਰ ਉਹੋ ਜਿਹਾ ਹੀ ਹੋ ਗਿਆ।
ਤੈਨੂੰ ਮੈਂ ਤਾਈਓ ਆਂਦਾ ਸੀ ਤੂੰ ਨਹਾ ਹੀ ਲੇਟ, ਤਾਈਓ ਆਂਦਾ ਸੀ ਤੂੰ ਲੇਟ ਹੀ ਨਹਾ।